ਹੁਣੇ ਜਸਟ ਅੱਧਾ ਘੰਟਾ ਵੀ ਨਹੀਂ ਹੋਇਆ, ਇਹ ਮੁਲਾਜ਼ਮਾਂ ਨੇ ਸਾਨੂੰ ਕਿਹਾ ਵੀ ਇਹ ਇੱਕ ਸਾਡਾ ਇਹ ਪਰਸੋਂ ਰਾਤੀ ਪਤਾ ਨਹੀਂ ਟ੍ਰੇਨ 'ਚ ਆਏ ਸੀਗੇ, ਕੱਲ੍ਹ ਸਵੇਰੇ ਇਹ ਅੱਜ ਸਵੇਰੇ ਸ਼ਾਮ ਗਏ ਸੀਗੇ 6 ਵਜੇ ਦੁਰਗਾ ਮਾਤਾ ਮੰਦਿਰ, ਖਾਣਾ ਖੁਣਾ ਖਾ ਕੇ ਆਏ, ਇੱਥੇ ਰੈਸਟ ਕਰਨ ਲੱਗ ਪਏ ਤੇ ਕਹਿੰਦੇ ਸਾਡੀ ਗੁੜੀਆ ਹੈ ਨਹੀਂ ਸੀਗੀ, 2 ਸਾਲ ਦੀ ਸੀ, ਬੱਚੇ ਨੇ ਕਿਸੇ ਨਾਲ ਖੇਡਣ ਲੱਗ ਪਈ। ਇਹ ਹੁਣ ਜਸਟ ਸਾਡੇ ਕੋਲ ਆਏ, ਦੇਖਦੇ ਪਤਾ ਕਰਦੇ ਵੀ ਕਿੱਦਾਂ ਮਾਮਲਾ ਕੀ ਹੈ, ਸੀਸੀ ਫੁਟੇਜ ਕੈਂਪ ਚੈੱਕ ਕਰਦੇ ਹਾਂ, CWC ਵਾਲਾ ਨੂੰ ਪਤਾ ਕਰਦੇ ਹਾਂ, ਦੇਖਦੇ ਕਿ ਇਹਨਾਂ ਤੋਂ।
ਉੱਦਾਂ ਜਿਹੜੇ ਯਾਤਰੀ ਨੇ, ਇਹਨਾਂ ਨੂੰ ਕੀ ਅਪੀਲ ਹੈ ਕਿ ਪਲੇਟਫਾਰਮਾਂ ਤੇ ਰੈਸਟ ਕਰਨ ਰੁਕ ਜਾਂਦੇ ਆ? ਆਉਣ ਤੋਂ ਬਾਅਦ।
ਬਿਲਕੁਲ ਸਹੀ ਹੈ ਤੁਹਾਡੀ ਗੱਲ ਜੀ। ਇੱਕ ਸਟੇਸ਼ਨ ਕੋਈ ਇੱਕ ਸਰਾਏ ਤਾਂ ਹੈ ਨਹੀਂ ਉਹ ਜੀ, ਸਿਰਫ ਆਪਣਾ ਸਫ਼ਰ ਕਰਕੇ ਅਸੀਂ ਜਾਣਾ ਸਾਡੀ ਲੋੜ ਹੈ। ਜੇ ਇਸ ਤਰ੍ਹਾਂ ਹੀ ਆਪਾਂ ਸਟੇਸ਼ਨਾਂ 'ਤੇ ਗਾਹ ਪਾਉਂਦੇ ਰਹੇ ਤਾਂ ਫਿਰ ਆਮ ਪਬਲਿਕ ਦੇ ਜਿਹੜੇ ਨਾਰਮਲ ਯਾਤਰਾ ਕਰਨ ਵਾਲੇ ਉਹਨਾਂ ਨੂੰ ਪ੍ਰੋਬਲਮ ਖੜ੍ਹੀ ਹੋ ਜਾਏਗੀ। ਅਸੀਂ ਆਮ ਅਵੇਅਰ 2-3 ਵਾਰ ਦਿਨ ਵਿੱਚ ਇਹਨਾਂ ਨੂੰ ਅਵੇਅਰ ਵੀ ਕਰਦੇ ਹਾਂ ਵੀ ਸਿਰਫ ਸਟੇਸ਼ਨ 'ਤੇ ਉਹੀ ਰਹਿਣ ਜਿਨ੍ਹਾਂ ਨੇ ਯਾਤਰੀ ਨੇ ਟ੍ਰੇਨ ਲੈਣੀ ਹੈ, ਨਾ ਕਿ ਰੈਸਟ ਕਰੋ। ਇੱਥੇ ਆਮ ਕਈ ਦੇਖਿਆ ਗਿਆ ਵੀ ਇੱਥੇ ਅਦਰ ਸਟੇਟ ਦੇ ਪ੍ਰਵਾਸੀ ਆ ਕੇ ਵੀ ਰਹਿਣ ਲੱਗ ਪੈਂਦੇ ਇੱਥੇ।